ਅੱਜ ਦੇ ਟੂਰਨਾਮੈਂਟ ਦੀ ਫਸਟ ਟੀਮ ਆ ਜਿਹੜੀ ਸ਼ਾਹਕੋਟ ਦੀ ਟੀਮ ਦੇ ਪੁਆਇੰਟ ਰਹੇ ਆ 34.5। ਬੇ ਆਫ ਪਲੈਂਟੀ ਨਿਊਜ਼ੀਲੈਂਡ the team ਦੇ ਪੁਆਇੰਟ 36। ਬੇ ਆਫ ਪਲੈਂਟੀ ਖੈੜੇ ਦੋਨੇ ਦੇ ਕੱਪ ਦੀ ਵਿਨਰ ਟੀਮ ਆ, ਸੈਕੰਡ ਟੀਮ ਜਿਹੜੀ ਸ਼ਾਹਕੋਟ ਦੀ। ਬੰਟੀ ਟਿੱਬੇ ਨੇ 14 ਕਬੱਡੀਆਂ ਪਾਈਆਂ, 13 ਨੰਬਰ। ਰੁਪਿੰਦਰ ਦੋਦੇ ਨੇ 17 ਕਬੱਡੀਆਂ ਪਾਈਆਂ, 12 ਨੰਬਰ। ਬੂਰੀਏ ਸ਼ੀਸ਼ਰ ਵਾਲੇ ਨੇ 16 ਕਬੱਡੀਆਂ ਪਾਈਆਂ, 15 ਪੁਆਇੰਟ। ਅੱਜ ਦੇ ਖੈੜੇ ਦੋਨੇ ਦੇ ਕੱਪ ਦਾ ਬੈਸਟ ਰੇਡਰ ਬੂਰੀਆ ਸ਼ੀਸ਼ਰ ਵਾਲਾ, ਤਾੜੀਆਂ ਜ਼ੋਰਦਾਰ ਮਾਰ ਦਈਏ। ਸੋਹਣ ਚੱਕ ਸਾਬੂ ਵਾਲੇ ਨੇ 14 ਟੱਚ, ਚਾਰ ਜੱਫੇ। ਧਾਕੜ ਗੋਗੜੀ ਵਾਲੇ ਦੇ 11 ਟੱਚ, ਚਾਰ ਜੱਫੇ। ਧਾਕੜ ਗੋਗੜੀਆਂ, ਰਮੇਸ਼ ਬੂਰੇ ਦਾ ਪੁੱਤਰ ਅੱਜ ਦੇ ਕੱਪ ਦਾ ਬੈਸਟ ਜਾਫੀ, ਤਾੜੀਆਂ ਜ਼ੋਰਦਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।